ਕਿੰਨਾ ਸਮਾਂ ਹੋ ਗਿਆ, ਪ੍ਰਸ਼ਾਸਨ ਇੰਨੇ ਬੇਸ਼ਰਮ ਹੋ ਗਿਆ ਕਿ ਇੱਥੇ ਨਿੱਤ ਕੋਈ ਨਾ ਕੋਈ ਵੀਰ ਸਾਡਾ, ਸਾਡੀ ਭੈਣ ਡਿੱਗਦੀ ਆ, ਐਕਸੀਡੈਂਟ ਹੁੰਦੇ ਆ, ਤੇ ਇਹਨਾਂ ਲੋਕਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਬਾਹਾਂ ਫੜਨ ਨੂੰ ਤਿਆਰ ਨਹੀਂ। ਵੋਟਾਂ ਵੇਲੇ ਇਹਨਾਂ ਲੋਕਾਂ ਦੇ ਚਿਹਰੇ ਦਿਸ ਜਾਂਦੇ ਆ, ਪਰ ਹੁਣ ਇਹਨਾਂ ਦੀਆਂ ਦੁਕਾਨਾਂ ਕਿਸੇ ਨੂੰ ਦਿਸ ਨਹੀਂ ਰਹੀਆਂ।
ਜਿਹੜੇ ਪ੍ਰਸ਼ਾਸਨ ਵਾਲੇ ਆ ਜਾਂ ਸਰਕਾਰ ਵਾਲੇ ਆ, ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਅਸੀਂ ਹੁਣ ਸਾਰੇ ਦੁਕਾਨਦਾਰ ਇਕੱਠੇ ਹੋਏ ਆ। ਅਸੀਂ ਸਿਰਫ ਤੇ ਸਿਰਫ ਇਸ ਕਰਕੇ ਇਕੱਠੇ ਨਹੀਂ ਹੋਏ ਵੀ ਸਾਨੂੰ ਕੋਈ ਉਹਨਾਂ ਤੋਂ ਕੋਈ ਭੀਖ ਚਾਹੀਦੀ ਹੈ। ਅਸੀਂ ਤਾਂ ਸਿਰਫ ਉਹਨਾਂ ਨੂੰ ਅਲਟੀਮੇਟਮ ਦਾ ਇਸ ਵਾਸਤੇ ਇਕੱਠੇ ਹੋਏ ਆ ਵੀ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਨੇ ਆ। ਅੱਜ ਬੁੱਧਵਾਰ ਹੈ, ਅਗਲੇ ਬੁੱਧਵਾਰ ਚੌਂਕ ਦੇ ਵਿੱਚ ਧਰਨਾ ਲੱਗੂਗਾ।
ਅੱਜ ਮਹੀਨਾ ਡੂਢ ਮਹੀਨਾ ਹੋ ਗਿਆ ਇਸ ਸੜਕ ਨੂੰ ਬੰਦ ਹੋਈ ਪਈ ਨੂੰ। ਪਾਣੀ ਦੇ ਨਾਲ ਦੁਕਾਨਾਂ 'ਚ ਪਾਣੀ ਵੜੀ ਜਾਂਦਾ, ਲੋਕਾਂ ਦੇ ਛਿੱਟੇ ਪੈ ਜਾਂਦੇ, ਵਿੱਚ ਡਿੱਗ ਪੈਂਦੇ ਆ। ਇੱਥੋਂ ਦਾ ਹਰ ਇੱਕ ਅਧਿਕਾਰੀ, ਸਿਆਸੀ, ਹਰੇਕ ਜਥੇਬੰਦੀ ਲੰਘਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਇਹ ਵੱਡੇ ਖੱਡੇ ਵਾਲੇ ਪਾਸੇ ਧਿਆਨ ਦਿੱਤਾ ਜਾਵੇ।
ਜਦੋਂ ਸੀਵਰੇਜ ਦਾ ਬੁਰਾ ਹਾਲ ਸੀ ਮੰਡੀ ਦੇ ਵਿੱਚ, ਆਮ ਆਦਮੀ ਪਾਰਟੀ ਵਾਲੇ ਮਰਨ ਵਰਤ ਤੇ ਬੈਠ ਗਏ ਸੀ, ਤੇ ਉਦੋਂ ਤਾਂ ਬੜੇ ਜਾਣੀ ਕਿ ਸ਼ੋਸ਼ੇਬਾਜ਼ੇ ਕਰਦੇ ਹੁੰਦੇ ਸੀ। ਹੁਣ ਆਮ ਆਦਮੀ ਪਾਰਟੀ ਨੂੰ ਇਹ ਸੜਕ ਦੀਂਹਦੀ ਨਹੀਂ? ਸਾਡੇ ਐਮਐਲਏ ਰੋਜ਼ ਇਹ ਸੜਕ ਦੇ ਉੱਤੋਂ ਦੀ ਗੁਜ਼ਰਦਾ ਜਾਂਦਾ ਹੈ, ਉਹਦਾ ਦਫ਼ਤਰ ਕੋਈ ਬਹੁਤੀ ਦੂਰ ਨਹੀਂ, ਜੈਤੋ ਜੀ ਦਫ਼ਤਰ ਹੈ, ਜੈਤੋ ਜੀ ਰਹਿੰਦਾ। ਉਹਦੇ ਜਿਹੜੇ ਵਲੰਟੀਅਰ ਆ ਉਹ ਵੀ ਇੱਥੇ ਹੀ ਰਹਿੰਦੇ ਚੌਵੀ ਘੰਟੇ, ਪਤਾ ਉਹ ਸੜਕ ਬਾਰੇ ਦੱਸਦੇ ਨਹੀਂ।
ਉਹ ਸਿਰਫ ਉਦੋਂ ਉਹਨਾਂ ਦਾ ਵੋਟਾਂ ਲੈਣ ਦਾ ਇੱਕ ਮਸਲਾ ਸੀਗਾ ਜੀ। ਐਮਐਲਏ ਇੱਥੋਂ ਦਿਹਾੜੀ 'ਚ ਦਸ ਵਾਰੀ ਲੰਘਦਾ ਸੀਗਾ, ਅੱਜ ਕਦੇ ਇੱਧਰ ਜਾਂਦਾ ਜੀ, ਸਾਨੂੰ ਸਾਰਿਆਂ ਨੂੰ ਕਹਿ ਕੇ ਲੰਘਦਾ ਸੀ, ਧਿਆਨ ਰੱਖੋ ਜੀ ਤੁਹਾਡਾ, ਪਹਿਲੇ ਤੌਰ ਤੇ ਅਸੀਂ ਇਹ ਮਸਲਾ ਹੱਲ ਕਰਾਂਗੇ।
ਜੇ ਐਮਐਲਏ ਗੱਡੀ ਤੇ ਖੜ ਗਈ ਨਾ, ਤੇ ਲੋਕ ਸ਼ਾਇਦ ਪਾਣੀ ਦੇ ਵਿੱਚ ਐਮਐਲਏ ਨੂੰ ਘੇਰ ਲੈਣ।
ਬਿਲਕੁਲ ਜੀ, ਬਿਲਕੁਲ ਘੇਰਾਂਗੇ। ਜਦੋਂ ਵੀ ਕੋਈ ਉੱਚ ਅਧਿਕਾਰੀ ਇੱਥੇ ਮਿਲੂਗਾ, ਬਿਲਕੁਲ ਘੇਰਾਂਗੇ ਅਸੀਂ ਉਹਨਾਂ ਨੂੰ, ਕਿਉਂਕਿ ਇੱਥੇ ਹਰ ਰੋਜ਼ ਦਸ ਤੋਂ ਪੰਦਰਾਂ ਹਾਦਸੇ ਹੁੰਦੇ ਆ। ਕੋਈ ਵਿਚਾਰਾ ਮੋਟਰਸਾਈਕਲ ਤੇ ਡਿੱਗਦਾ, ਕੋਈ ਵਿਚਾਰਾ ਰਿਸ਼ਤੇਦਾਰੀ 'ਚ ਆਉਂਦਾ ਜਾਂਦਾ, ਇੱਥੇ ਹਰ ਰੋਜ਼ ਡਿੱਗਦੇ ਆ ਮੋਟਰਸਾਈਕਲ ਤੇ।
ਸਰਕਾਰ ਆਉਣ ਤੋਂ ਪਹਿਲਾਂ ਨਾ, ਸੱਤਾ ਤੋਂ ਆਉਣ ਤੋਂ ਪਹਿਲਾਂ ਲੋਕਾਂ ਨੂੰ ਬੜੇ ਵਾਅਦੇ ਕਰਦੀ ਆ, ਲੋਲੀਪੋਪ ਦਿੰਦੀ ਆ, ਨਾਲ ਜੋੜਦੀ ਆ ਲੋਕਾਂ ਨੂੰ। ਆਹ ਬਾਈ ਦੀ ਦੁਕਾਨ ਹੈ, ਚਾਲੇ ਦੇ ਵਿੱਚ ਹੈ। ਇਹ ਵਿਚਾਰਾ ਕਹਿੰਦਾ ਮੈਂ ਦੁਕਾਨ ਦਾ ਕਿਰਾਇਆ ਵੀ ਚਾਰ ਪੰਜ ਹਜ਼ਾਰ ਰੁਪਇਆ ਭਰਦਾ, ਪਹਿਲਾਂ ਕੁਛ ਮੈਨੂੰ ਮਾੜੀ ਮੋਟੀ ਸੇਲ ਸੀਗੀ, ਹੁਣ ਇਹ ਕਹਿੰਦਾ ਹਫ਼ਤੇ ਦੀ ਤਾਂ ਮੇਰੀ ਜਮਾਂ ਹੀ ਫੱਟੀ ਪੋਚਤੀ ਇਹਨਾਂ ਨੇ।
ਜੇ ਮੋਲਕ ਦੀ ਕਾਰ ਮੂਹਰੇ ਹੋ ਜਾਓ, ਮੋਲਕ ਨੂੰ ਰੋਕ ਕੇ ਦੇਖ ਲਓ ਤੁਸੀਂ, ਉਹ ਥਾਣੇ ਰਪਟ ਕਰਾ ਦੂਗਾ।
ਅੱਛਾ, ਮੋਲਕ ਨੂੰ ਐਮਐਲਏ ਕਿਹਨੇ ਬਣਾਇਆ?
ਉਹਦਾ ਰਪਟ ਪੱਕੀ ਹੈ ਨਾ ਜੀ। ਉਹ ਅਸੀਂ ਬਣਾ ਬੈਠੇ, ਗਲਤੀ ਕਰ ਬੈਠੇ।
ਤੁਹਾਨੂੰ ਥਾਣੇ ਕਿਉਂ ਫੜਾਊਗਾ ਉਹ?
ਫੜਾਇਆ ਪਹਿਲਾਂ ਕਿਹੜਾ ਫੜਾਇਆ ਨਹੀਂ ਉੱਥੇ ਬਾਜੇ ਚੌਂਕ 'ਚ।
ਸਾਡੇ ਮੁੱਖ ਮੰਤਰੀ ਜੀ ਆਏ ਸੀਗੇ ਇੱਥੇ ਜੈਤੋ, ਜਿਹੜੇ ਮੌਜੂਦਾ ਮੁੱਖ ਮੰਤਰੀ ਆ, ਉਹ ਕੁਦਰਤੀ ਚਲੋ ਪਾਣੀ ਹੋਣਾ, ਮੀਂਹ ਪੈ ਗਿਆ ਹੋਣਾ, ਉਹ ਸਰਦਾਰ ਜੀ ਝੇੜ 'ਚ ਗੱਲ ਕਰਦੇ ਸੀਗੇ ਵੀ ਯਾਰ ਕਿਸ਼ਤੀ ਲਿਆਉਂਦੇ ਤੇ ਮੈਂ ਹੋ ਸਕਦਾ ਕਿਸ਼ਤੀ ਤੇ ਆ ਜਾਂਦਾ, ਵੀ ਜੈਤੋ ਦਾ ਪਾਣੀ ਇੰਨਾ।
ਲੋਕ ਇੱਥੋਂ ਦੀ ਲੰਘਣਾ ਵੀ ਪਸੰਦ ਨਹੀਂ ਕਰਦੇ, ਫੋਨ ਕਰਦੇ ਆ ਵੀ ਇੱਥੋਂ ਦੀ ਰਸਤਾ ਚੱਲਦਾ, ਅਸੀਂ ਆਈਏ ਜਾਂ ਨਾ ਆਈਏ। ਇੰਨਾ ਬੁਰਾ ਹਾਲ ਆ ਵੀ ਸਾਡੀ ਮੰਡੀ ਦਾ। ਅਸੀਂ ਵੀ ਸਾਰੇ ਦੁਕਾਨਦਾਰਾਂ ਦੇ, ਜਿਵੇਂ ਸ਼ਰਮਾ ਜੀ ਨੇ ਤੁਹਾਨੂੰ ਦੱਸਿਆ ਵੀ ਅਸੀਂ ਚੱਕਾ ਜਾਮ ਕਰਾਂਗੇ, ਧਰਨਾ ਦੇਵਾਂਗੇ, ਅਸੀਂ ਇਹਨਾਂ ਦੇ ਨਾਲ ਸਹਿਮਤ ਆ। ਇਹ ਅਸੀਂ ਚੇਤਾਵਨੀ ਦਿੱਤੀ ਹੈ ਜੀ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਜੈਤੋ ਤੋਂ ਬਠਿੰਡੇ ਨੂੰ ਤੇ ਕੋਟਕਪੂਰੇ ਜਾਣ ਵਾਲੀ ਸੜਕ ਦੇ ਮੇਨ ਸੜਕ ਤੇ ਖੜੇ ਆ। ਸੜਕ ਦਾ ਐਡਾ ਹੀ ਬੁਰਾ ਹਾਲ ਆ, ਜਿਹੜੇ ਇੱਥੋਂ ਦੇ ਦੁਕਾਨਦਾਰ ਹੈ ਉਹ ਇੱਕ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਆਪਦੀਆਂ ਦੁਕਾਨਾਂ ਛੱਡਣ ਨੂੰ ਤਿਆਰ ਨੇ। ਸਾਡੇ ਨਾਲ ਅੱਜ ਪੂਰੇ ਦੁਕਾਨਾਂ ਦੇ ਮਾਰਕੀਟ ਵਾਲੇ ਸਾਡੇ ਨਾਲ ਨੇ ਵੀਰ, ਸਾਰੀ ਜਾਣਕਾਰੀ ਲਵਾਂਗੇ। ਜਿਹੜੀ ਇਹ ਸੜਕ ਟੁੱਟੀ ਨੂੰ ਕਿੰਨਾ ਸਮਾਂ ਹੋ ਗਿਆ, ਪ੍ਰਸ਼ਾਸਨ ਇੰਨਾ ਹੀ ਬੇਸ਼ਰਮ ਹੋ ਗਿਆ ਕਿ ਇੱਥੇ ਰਿੱਤ ਕੋਈ ਨਾ ਕੋਈ ਵੀਰ ਸਾਡਾ, ਸਾਡੀ ਭੈਣ ਡਿੱਗਦੀ ਆ, ਐਕਸੀਡੈਂਟ ਹੁੰਦੇ ਆ। ਇਹਨਾਂ ਨੇ ਬਾਰ-ਬਾਰ ਜਾ ਕੇ ਪ੍ਰਸ਼ਾਸਨ ਕੋਲੇ ਬੇਨਤੀ ਕੀਤੀ ਤੇ ਇਹਨਾਂ ਲੋਕਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਬਾਹਾਂ ਫੜਨ ਨੂੰ ਤਿਆਰ ਨਹੀਂ। ਵੋਟਾਂ ਵੇਲੇ ਇਹਨਾਂ ਲੋਕਾਂ ਦੇ ਚਿਹਰੇ ਦਿਸ ਜਾਂਦੇ ਆ, ਪਰ ਹੁਣ ਇਹਨਾਂ ਦੀਆਂ ਦੁਕਾਨਾਂ ਕਿਸੇ ਨੂੰ ਦਿਸ ਨਹੀਂ ਰਹੀਆਂ, ਨਾ ਪ੍ਰਸ਼ਾਸਨ ਨੂੰ ਦਿਸ ਰਹੀਆਂ, ਨਾ ਕਿਸੇ ਸਿਆਸੀ ਲੀਡਰ ਨੂੰ ਦਿਸ ਰਹੀਆਂ। ਸਾਡੇ ਨਾਲ ਨੇ ਦੁਕਾਨਦਾਰ ਵੀਰ ਮਾਰਕੀਟ ਵਾਲੇ, ਸਾਰੀ ਪੂਰੀ ਜਾਣਕਾਰੀ ਲਵਾਂਗੇ। ਸ਼ਰਮਾ ਜੀ, ਜਿਹੜੀ ਇਹ ਸੜਕ ਟੁੱਟੀ ਨੂੰ ਕਿੰਨਾ ਟਾਈਮ ਹੋ ਗਿਆ, ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ, ਤੁਹਾਡੇ ਕੋਲੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ?
ਪਤਾ ਕੀ ਗੱਲ ਆ ਜੀ, ਜਿਹੜੇ ਪ੍ਰਸ਼ਾਸਨ ਵਾਲੇ ਆ ਜਾਂ ਸਰਕਾਰ ਵਾਲੇ ਆ, ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਇਹ ਜਿਹੜੀ ਸੜਕ ਹੈ, ਇੱਥੋਂ ਦੀ ਕੁੱਲ ਐਮਐਲਏ, ਕੁੱਲ ਐਮਪੀ ਲੰਘਦਾ। ਅਸੀਂ ਕਿਸੇ ਨੂੰ ਕੀ ਦੱਸੀਏ ਜਾ ਕੇ ਵੀ ਕਿੰਨੇ ਕੁ ਚਿਰ ਦੀ ਟੁੱਟੀ ਆ? ਉਹ ਭਲੀ ਭਾਤੀ ਜਾਣਦੇ ਆ। ਐਸਡੀਐਮ ਵੀ ਇੱਥੋਂ ਦੀ ਦਸ ਗੇੜੇ ਲਾਉਂਦਾ। ਉਹਦਾ ਗੰਨ ਜੋ ਵੀ ਉਹਦਾ ਪ੍ਰਸ਼ਾਸਨ ਦਾ ਆਲਮ ਹੈ ਜਾਂ ਕੋਈ ਐਸਐਚਓ ਹੈ, ਡੀਐਸਪੀ ਹੈ, ਸਾਰਿਆਂ ਦਾ ਇਹ ਰਸਤਾ ਹੈ, ਜ਼ਿਲ੍ਹਾ ਫਰੀਦਕੋਟ ਨੂੰ ਜਾਂਦਾ ਇਹ ਰਸਤਾ ਹੈ। ਅਸੀਂ ਇੰਨੇ ਕੁ ਉਹਨਾਂ ਦੇ ਜਾਣੀ ਕਿ ਮਾਯੂਸ ਹੋ ਗਏ ਦੁਕਾਨਦਾਰ ਇਹ, ਉਹ ਕਹਿੰਦੇ ਵੀ ਜਾਈਏ ਕਿਹਦੇ ਕੋਲੇ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਹੁਣ ਸਾਰੇ ਦੁਕਾਨਦਾਰ ਇਕੱਠੇ ਹੋਏ ਆ। ਅਸੀਂ ਸਿਰਫ ਤੇ ਸਿਰਫ ਇਸ ਕਰਕੇ ਇਕੱਠੇ ਨਹੀਂ ਹੋਏ ਵੀ ਸਾਨੂੰ ਕੋਈ ਉਹਨਾਂ ਤੋਂ ਕੋਈ ਭੀਖ ਚਾਹੀਦੀ ਹੈ। ਅਸੀਂ ਤਾਂ ਸਿਰਫ ਉਹਨਾਂ ਨੂੰ ਅਲਟੀਮੇਟਮ ਦਾ ਇਸ ਵਾਸਤੇ ਇਕੱਠੇ ਹੋਏ ਆ ਵੀ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਨੇ ਆ। ਅੱਜ ਬੁੱਧਵਾਰ ਹੈ, ਅਗਲੇ ਬੁੱਧਵਾਰ ਚੌਂਕ ਦੇ ਵਿੱਚ ਧਰਨਾ ਲੱਗੂਗਾ। ਜੇ ਉਹਨਾਂ ਤੋਂ ਕੋਈ ਹੱਲ ਹੁੰਦਾ ਤਾਂ ਕੱਢ ਲੈਣ ਦੁਕਾਨਦਾਰਾਂ ਦਾ, ਤੇ ਨਹੀਂ ਅਸੀਂ ਚੁੱਪ ਕਰਕੇ ਚੌਂਕ 'ਚ ਬੈਠਾਂਗੇ, ਤੇ ਜੇ ਸਾਡੇ ਤੋਂ ਕੋਈ ਹੱਲ ਹੋਇਆ ਤਾਂ ਅਸੀਂ ਕਰਵਾ ਲਾਂਗੇ, ਜੇ ਉਹਨਾਂ ਦਾ ਕੋਈ ਜ਼ੋਰ ਹੋਇਆ ਤਾਂ ਸਾਨੂੰ ਉਠਾ ਦੇਣਾ। ਸਾਡੇ ਕੋਲ ਤਾਂ ਦੋ ਟੁੱਕ ਗੱਲ ਹੈ, ਤੀਜੀ ਅਸੀਂ ਗੱਲ ਨਹੀਂ ਕਰਨੀ।
ਦੁਕਾਨਦਾਰ ਕਹਿੰਦੇ ਆ ਵੀ ਜੇ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਜਾਣੀ ਕਿ ਰੋਡ ਜਾਮ ਕਰਾਂਗੇ, ਜਿਹਨੇ ਉਠਾਉਣਾ ਸਾਨੂੰ ਉਠਾ ਲੇ। ਸਾਡੇ ਨਾਲ ਹੋਰ ਪੁੱਛਾਂਗੇ। ਬਾਈ ਜੀ, ਐਂ ਦੱਸੋ ਵੀ ਜਦੋਂ ਆਪਾਂ ਰੋਡ ਟੈਕਸ ਨਹੀਂ ਭਰਦੇ ਤੇ ਸਰਕਾਰ ਸਾਡੀ ਜਿਹੜੀ ਗੱਡੀ ਆ ਫੜ ਕੇ ਅੰਦਰ ਕਰ ਦਿੰਦੀ ਆ, ਠੀਕ ਹੈ, ਤੇ ਸਰਕਾਰ ਹੁਣ ਰੋਡ ਤਾਂ ਬਣਾਇਆ ਨਹੀਂ ਕਿਸੇ ਨੇ, ਟੈਕਸ ਪੂਰਾ ਲਈ ਜਾਂਦੀ ਹੈ, ਸੁੱਤੀ ਪਈ ਕੁੰਭਕਰਨ ਦੀ ਨੀਂਦ, ਤੁਸੀਂ ਕਿਵੇਂ ਦੇਖੋਗੇ ਜੀ?
ਮੈਂ ਨੈਬ ਸਿੰਘ ਭਗਤੋਣਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅਸੀਂ ਲੋਕਾਂ ਦੇ ਮਸਲਿਆਂ ਖਾਤਰ, ਲੋਕਾਂ ਦੇ ਮੁੱਦਿਆਂ ਖਾਤਰ ਹੀ ਅੱਜ ਤੱਕ ਲੜਦੇ ਆਏ ਹਾਂ। ਅੱਜ ਤੋਂ ਦੋ ਮਹੀਨੇ ਪਹਿਲਾਂ ਅਸੀਂ ਰੋੜੀ ਵਾਲੇ ਪੁਲ ਦੇ ਉੱਤੇ ਵੀ ਇੱਕ ਜਾਮ ਲਾਇਆ ਸੀ। ਉਦੋਂ ਇੱਥੋਂ ਦੇ ਹਲਕੇ ਦੇ ਤਹਿਸੀਲਦਾਰ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਸੀ ਕਿ ਚਾਰ ਕਰੋੜ ਪਤਾ ਨਹੀਂ ਅਠਾਹਠ ਲੱਖ ਰੁਪਈਆ ਜਾਣੀ ਕਿ ਇੱਥੇ ਆਇਆ ਜਿਹੜੀ ਸੜਕ ਬਣਾਉਣ ਦਾ। ਪਰ ਸਾਨੂੰ ਤਾਂ ਐਂ ਲੱਗਦਾ ਵੀ ਇੱਥੇ ਕੋਈ ਵਾਹੀ ਤਾਂ ਹੀ ਨਹੀਂ, ਕਿਉਂਕਿ ਪ੍ਰਸ਼ਾਸਨ ਇਹ ਵੇਂਹਦਾ ਵੀ ਲੋਕ ਕਿੰਨਾ ਕੁ ਜਾਗਰਤ ਨੇ, ਲੋਕ ਆਪਣੀਆਂ ਦੁਕਾਨਾਂ ਚੋਂ ਜਿੰਨਾ ਇੱਕ ਬਾਹਰ ਨਹੀਂ ਆਉਂਦੇਗੇ, ਲੋਕਾਂ ਦੀ ਰੋਟੀ ਰੋਜੀ ਸਿਰਫ ਦੁਕਾਨਦਾਰ ਹੈ। ਜੇ ਅਸੀਂ ਸਮੁੱਚੇ ਲੋਕਾਂ ਦੇ ਮਸਲੇ ਲਈ ਦੁਕਾਨਦਾਰ ਨੂੰ ਘੰਟਾ ਦੁਕਾਨ ਬੰਦ ਕਰਨ ਲਈ ਕਰ ਦਈਏ ਤੇ ਇਹਨਾਂ ਨੂੰ ਇਹ ਫਿਕਰ ਹੋ ਜਾਂਦਾ ਵੀ ਇੱਕ ਘੰਟੇ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੂ। ਅੱਜ ਮਹੀਨਾ ਡੂਢ ਮਹੀਨਾ ਹੋ ਗਿਆ ਇਸ ਸੜਕ ਨੂੰ ਬੰਦ ਹੋਈ ਪਈ ਨੂੰ। ਪਾਣੀ ਦੇ ਨਾਲ ਦੁਕਾਨਾਂ 'ਚ ਪਾਣੀ ਵੜੀ ਜਾਂਦਾ, ਲੋਕਾਂ ਦੇ ਛਿੱਟੇ ਪੈ ਜਾਂਦੇ, ਵਿੱਚ ਡਿੱਗ ਪੈਂਦੇ ਆ। ਇੱਥੋਂ ਦਾ ਹਰ ਇੱਕ ਅਧਿਕਾਰੀ, ਸਿਆਸੀ, ਹਰੇਕ ਜਥੇਬੰਦੀ ਲੰਘਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਇਹ ਵੱਡੇ ਖੱਡੇ ਵਾਲੇ ਪਾਸੇ ਧਿਆਨ ਦਿੱਤਾ ਜਾਵੇ, ਤੇ ਨਹੀਂ ਫਿਰ ਲੋਕਾਂ ਕੋਲ ਇੱਕੋ ਹੀ ਰਾਹ ਹੈ ਸੰਘਰਸ਼ਾਂ ਦਾ। ਉਹ ਸੰਘਰਸ਼ਾਂ ਦੇ ਨਾਲ ਤਾਂ ਫਿਰ ਬਾਂਹ ਮਰੋੜ ਕੇ ਇਹਨਾਂ ਨੇ ਮਸਲਾ ਵੀ ਕਰਨਾ। ਇੱਕ ਸਿਆਣੇ ਨੇ ਕਿਹਾ ਵੀ ਸੌ ਗੰਢਾ ਵੀ ਖਾਣਾ, ਸੌ ਛਿੱਤਰ ਵੀ ਖਾਣਾ ਤੇ ਅਖੀਰ ਮੰਗ ਵੀ ਮੰਨਣੀ ਇਹਨਾਂ ਨੇ। ਤੇ ਇਹਨਾਂ ਨੇ ਉਹ ਕੁਛ ਕਰਾਉਣਾ ਹੁੰਦਾ ਕਿ ਲੋਕਾਂ ਨੂੰ ਬੁਲਾ ਕੇ, ਲੋਕਾਂ ਨੂੰ ਤੋਹ ਤੋਹ ਕਰਵਾ ਕੇ ਲੋਕਾਂ ਤੋਂ, ਫਿਰ ਇਹਨਾਂ ਨੇ ਸੜਕ ਵੀ ਬਣਾ ਦੇਣੀ ਹੈ ਤੇ ਆਪਦੀ ਜਾਣੀ ਕਿ ਤੋਹ ਤੋਹ ਵੀ ਕਰਾ ਦੇਣੀ।
ਜਦੋਂ ਸੀਵਰੇਜ ਦਾ ਬੁਰਾ ਹਾਲ ਸੀ ਮੰਡੀ ਦੇ ਵਿੱਚ, ਆਮ ਆਦਮੀ ਪਾਰਟੀ ਵਾਲੇ ਮਰਨ ਵਰਤ ਕੇ ਬੈਠ ਗਏ ਸੀ ਤੇ ਉਦੋਂ ਤਾਂ ਬੜੇ ਜਾਣੀ ਕਿ ਸ਼ੋਸ਼ੇਬਾਜ਼ੇ ਕਰਦੇ ਹੁੰਦੇ ਸੀ। ਹੁਣ ਆਮ ਆਦਮੀ ਪਾਰਟੀ ਨੂੰ ਇਹ ਸੜਕ ਦੀਂਦੀ ਨਹੀਂ? ਸਾਡੇ ਐਮਐਲਏ ਰੋਜ਼ ਇਹ ਸੜਕ ਦੇ ਉੱਤੋਂ ਦੀ ਗੁਜ਼ਰਦਾ ਜਾਂਦਾ ਹੈ। ਉਹਦਾ ਦਫ਼ਤਰ ਵੀ ਕੋਈ ਬਹੁਲੀ ਦੂਰ ਨਹੀਂ, ਜੈਤੋ ਜੀ ਦਫ਼ਤਰ ਹੈ, ਜੈਤੋ ਜੀ ਰਹਿੰਦਾ। ਉਹਦੇ ਜਿਹੜੇ ਵਲੰਟੀਅਰ ਆ ਉਹ ਵੀ ਇੱਥੇ ਹੀ ਰਹਿੰਦੇ ਚੌਵੀ ਘੰਟੇ, ਪਤਾ ਉਹ ਸੜਕ ਬਾਰੇ ਦੱਸਦੇ ਨਹੀਂ।
ਉਹ ਸਿਰਫ ਉਦੋਂ ਉਹਨਾਂ ਦਾ ਵੋਟਾਂ ਲੈਣ ਦਾ ਇੱਕ ਮਸਲਾ ਸੀਗਾ ਜੀ। ਐਮਐਲਏ ਇੱਥੋਂ ਦਿਹਾੜੀ 'ਚ ਦਸ ਵਾਰੀ ਲੰਘਦਾ ਸੀਗਾ, ਇੱਧ- ਕਦੇ ਇੱਧਰ ਜਾਂਦਾ ਜੀ, ਸਾਨੂੰ ਸਾਰਿਆਂ ਨੂੰ ਕਹਿ ਕੇ ਲੰਘਦਾ ਸੀ, ਧਿਆਨ ਰੱਖੋ ਜੀ, ਤੁਹਾਡਾ ਪਹਿਲੇ ਤੌਰ ਤੇ ਅਸੀਂ ਇਹ ਮਸਲਾ ਹੱਲ ਕਰਾਂਗੇ। ਪਰ ਮਹੀਨੇ ਤੋਂ ਡੇਢ ਮਹੀਨਾ ਹੋ ਗਿਆ ਕਿ ਐਮਐਲਏ ਦਾ ਇਹ ਰਸਤਾ ਹੀ ਉਹਨੇ ਛੱਡਿਆ ਹੋਇਆ। ਉਹਨੂੰ ਪਤਾ ਕਿ ਇਹ ਰਸਤਾ ਲੰਘਣ ਯੋਗ ਨਹੀਂ ਹੈਗਾ ਗਾ।
ਲੋਕ ਘੇਰ ਲੈਣਗੇ ਜੇ ਐਮਐਲਏ ਗੱਡੀ ਤੇ ਖੜ ਗਈ ਨਾ, ਤੇ ਲੋਕ ਸ਼ਾਇਦ ਪਾਣੀ ਦੇ ਵਿੱਚ ਐਮਐਲਏ ਨੂੰ ਵੀ ਘੇਰ ਲੈਣ।
ਬਿਲਕੁਲ ਜੀ, ਬਿਲਕੁਲ ਘੇਰਾਂਗੇ। ਜਦੋਂ ਵੀ ਕੋਈ ਉੱਚ ਅਧਿਕਾਰੀ ਇੱਥੇ ਮਿਲੂਗਾ, ਬਿਲਕੁਲ ਘੇਰਾਂਗੇ ਅਸੀਂ ਉਹਨਾਂ ਨੂੰ, ਕਿਉਂਕਿ ਇੱਥੇ ਹਰ ਰੋਜ਼ ਦਸ ਤੋਂ ਪੰਦਰਾਂ ਹਾਦਸੇ ਹੁੰਦੇ ਆ। ਕੋਈ ਵਿਚਾਰਾ ਮੋਟਰਸਾਈਕਲ ਤੇ ਡਿੱਗਦਾ, ਕੋਈ ਵਿਚਾਰਾ ਰਿਸ਼ਤੇਦਾਰੀ 'ਚ ਆਉਂਦਾ ਜਾਂਦਾ। ਇੱਥੇ ਹਰ ਰੋਜ਼ ਡਿੱਗਦੇ ਆ ਮੋਟਰਸਾਈਕਲ ਤੇ। ਬਹੁਤ ਜ਼ਿਆਦਾ ਬੁਰਾ ਹਾਲ ਹੈ, ਦੁਕਾਨਾਂ ਦੇ ਵਿੱਚ ਪਾਣੀ ਵੜ ਰਿਹਾ ਜੀ।
ਬਾਊ ਜੀ, ਤੁਸੀਂ ਇਹ ਦੱਸੋ, ਤੁਹਾਡੀ ਦੁਕਾਨ ਜਮਾ ਵਿੱਚ ਚੱਲ ਇਹਦਾ, ਤੁਹਾਡੇ ਕੋਲ ਗਾਹਕੀ ਦਾ ਕਿੰਨਾ ਕੁ ਫਰਕ ਪਿਆ ਗਾਹਕ ਦਾ?
ਦੁਕਾਨ ਤੇ ਹੀ ਹੁਣ ਗਾਹਕ ਹੀ ਹੁਣ ਹਟ ਗਏ ਜੀ ਹੁਣ ਤਾਂ, ਤੇ ਸਾਡੇ ਕੰਮ ਤੇ ਬਹੁਤ ਜ਼ਿਆਦਾ ਅਸਰ ਪਿਆ ਜੀ ਇਹਦਾ। ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਜਲਦੀ ਤੋਂ ਜਲਦੀ ਇਹ ਤਿਆਰ ਕੀਤੀ ਹੈ।
ਸਰਕਾਰ ਆਉਣ ਤੋਂ ਪਹਿਲਾਂ ਨਾ, ਸੱਤਾ ਤੋਂ ਆਉਣ ਤੋਂ ਪਹਿਲਾਂ ਲੋਕਾਂ ਨੂੰ ਬੜੇ ਵਾਅਦੇ ਕਰਦੀ ਆ, ਲੋਲੀਪੋਪ ਦਿੰਦੀ ਆ, ਨਾਲ ਜੋੜਦੀ ਆ ਲੋਕਾਂ ਨੂੰ। ਆਹ ਬਾਈ ਦੀ ਦੁਕਾਨ ਹੈ, ਚਾਲੇ ਦੇ ਵਿੱਚ ਹੈ। ਇਹ ਵਿਚਾਰਾ ਕਹਿੰਦਾ ਮੈਂ ਦੁਕਾਨ ਦਾ ਕਿਰਾਇਆ ਵੀ ਚਾਰ ਪੰਜ ਹਜ਼ਾਰ ਰੁਪਇਆ ਭਰਦਾ, ਪਹਿਲਾਂ ਕੁਛ ਮੈਨੂੰ ਮਾੜੀ ਮੋਟੀ ਸੇਲ ਸੀਗੀ, ਹੁਣ ਇਹ ਕਹਿੰਦਾ ਹਫ਼ਤੇ ਦੀ ਤਾਂ ਮੇਰੀ ਜਮਾ ਹੀ ਫੱਟੀ ਪੋਚਤੀ ਇਹਨਾਂ ਨੇ।
ਦਿਨ ਹੋ ਗਿਆ ਭੈਣ ਚ ਗਾਹਕ ਹੀ ਨਹੀਂ ਹੁੰਦਾ ਪਿਆ ਦੁਕਾਨ ਤੇ, ਪੂਰੇ ਦਸ ਦਿਨ ਹੋ ਗਏ।
ਅੱਛਾ।
ਪੰਜ ਹਜ਼ਾਰ ਦੁਕਾਨ ਦਾ ਕਿਰਾਇਆ ਭਰਦਾ।
ਉਹਨਾਂ ਨੇ ਚਾਲਾ ਪਤਾ ਕਿਉਂ ਬਣਾਇਆ? ਵੀ ਉਹ ਕਹਿੰਦੇ ਪਾਣੀ ਸੜਕਾਂ ਵੱਲੋਂ ਤੜਕੇ ਤੂੰ ਔਖਾ ਹੁੰਨਾ, ਤੈਨੂੰ ਨੇੜੇ ਪਾਣੀ ਲਿਆਤਾ ਉਹਨਾਂ ਨੇ।
ਗਾਹਕ ਦਾ ਜਮਾਂ ਬੁਰਾ ਹਾਲ ਹੈ, ਦਸ ਦਿਨ ਕੋਈ ਗਾਹਕ ਦੁਕਾਨ ਤੇ ਖੜਦਾ ਨਹੀਂ। ਅਗਲਾ ਆਊ ਕੌਣ ਚਿੱਕੜ ਚ ਇੰਨੇ ਚ? ਕਿਸੇ ਦਾ ਮੋਬਾਈਲ ਦੇ ਪਏ ਵਿੱਚ ਚਿੱਕੜ ਦੇ, ਭੈਣ ਚੋਂ ਨਹੀਂ ਲੱਭਦਾ ਕਿਸੇ ਦਾ, ਕੋਈ ਆਉਂਦਾ ਹੀ ਨਹੀਂਗਾ। ਇੱਥੇ ਐਡਾ ਵੱਡਾ ਖੱਡਾ ਹੈ, ਹਰੇਕ ਕਾਰ ਵਿੱਚ ਵੜਦੀ ਹੈ ਭੈਣ ਚੋਰ ਦੀ। ਇਹ ਪਰਸੋਂ ਇੱਕ ਮੁੰਡੇ ਕ- ਕਾਰ ਖਰਾਬ ਹੋ ਗਈ, ਉਹਦਾ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਭੈਣ ਚੋਦ। ਉਹ ਬੁਲਾਇਆ ਮਿਸਤਰੀ ਦਾ ਵੀ ਵੀਹ ਰੁਪਏ ਲੱਗੂ ਫੇਰ ਕਰਸੀ ਹੋ ਗਈ। ਅਗਲਾ ਇੱਧਰ ਕਿਉਂ ਕਾਰ ਲੈ ਕੇ ਆਪਦੀ।
ਅਰੇ ਇੱਕ ਚੀਜ਼ ਹੋਰ ਐਡ ਕਰੋ।
ਇਹ ਹੱਥੇ ਵਾਲਾ ਪੰਜ ਸੌ ਰੁਪਈਆ ਰੋਜ਼ ਦਾ ਡੇਲੀ ਦਾ ਭਰਦਾ, ਰੁਪਈਆ ਪੈਸਾ ਨਹੀਂ ਇਕੱਠਾ ਹੁੰਦਾ ਮਹਾਰਾਜ। ਤੇ ਪਾਣੀ ਦਾ ਬੁਰਾ ਹਾਲ ਆ, ਸੜਕਾਂ ਤੇ ਪਾਣੀ ਅੰਦਰ ਜਾਂਦਾ। ਸਾਡੀ ਬੇਨਤੀ ਹੈ ਸੜਕਾਂ ਬਣਾਓ, ਤੇ ਸਾਡੀ ਇੰਨੀ ਕੀ ਬੇਨਤੀ ਹੈ, ਬੁਰਾ ਹਾਲ ਹੈ ਸਾਡੀ ਜੈਤੋ ਦਾ।
ਮਹਾਰਾਜ ਜੀ, ਤੁਸੀਂ ਆਓ ਇੱਕ ਮਿੰਟ, ਇੱਕ ਮਿੰਟ ਇੱਧਰ ਆਓ।
ਤੁਸੀਂ ਕੱਲ ਵੀ ਸਾਨੂੰ ਕਹਿੰਦੇ ਸੀ, ਅੱਜ ਕੱਲ ਤੁਹਾਨੂੰ ਕੌਣ ਵਿਸ਼ਵਾਸ ਦਵਾ ਕੇ ਗਿਆ?
ਮੈਂ ਤਾਂ ਕੱਲ ਠੇਕੇਦਾਰ ਦਾ ਜਿਹੜਾ ਸੀ ਕਰਿੰਦਾ ਆਇਆ ਸੀਗਾ ਜੀ, ਉਹ ਕਹਿੰਦਾ ਪੱਥਰ ਆਉਣਾ ਸ਼ੁਰੂ ਹੋ ਗਿਆ।
ਅੱਛਾ।
ਤੇ ਪੱਥਰ ਕਹਿੰਦਾ ਇੱਥੇ ਪਾਉਣਾ ਨਹੀਂ, ਕਹਿੰਦਾ ਜੀ ਇੱਥੇ ਇੰਟਰਲੋਕਿੰਗ ਲਾਉਣੀ ਹੈ। ਉਹ ਸਾਨੂੰ ਨਹੀਂ ਇੱਥੇ।
ਅੱਛਾ ਜੀ।
ਉਹ ਇਸ ਕਰਕੇ ਕਹਿੰਦਾ ਪੱਥਰ ਹੀ ਗਾਹਾਂ ਲਵਾਤਾ ਵੀ ਉਹ ਗਾਹਾਂ ਜਿਹੜੀ ਚੰਦ ਭਾਂਗੜੀ ਰੋਡ ਹੈ ਵੀ ਪੱਥਰ।
ਜੀ, ਇਹ ਤਿੰਨ ਸਾਲ ਤਿੰਨ ਸਾਲ ਹੋ ਗਏ ਇਹਨਾਂ ਨੂੰ ਇਹ ਗੱਲ ਤਾਂ ਕਹੀ ਜਾਂਦੇ ਆ, ਮੰਨ ਲਾ ਸਾਰੀ ਕਹੀ ਜਾਂਦੇ ਆ।
ਦੇਖੋ, ਹੋਰ ਤਾਂ ਕੁਛ ਹੈ ਨਹੀਂ। ਮੈਂ ਤਾਂ ਸਾਰਿਆਂ ਕੋਲ ਜਾਇਆ, ਜੇਈ ਕੋਲ ਵੀ ਜਾ, ਤੁਹਾਨੂੰ ਪਰਸੋਂ ਹੀ ਦੱਸੀ ਗੱਲ ਵੀ ਸਾਰਿਆਂ ਕੋਲ ਜਾਇਆ ਮੈਂ, ਕੋਈ ਇਹ ਰਾਹ ਨਹੀਂ ਪਾਉਂਦਾ।
ਦੱਸੀ ਸੀ, ਹਾਂ। ਜੀ।
ਸਾਰੇ ਭਕਾਈ ਕਰਾਉਂਦੇ, ਅਗਲਾ ਕਹਿੰਦਾ ਧੱਕ ਕਰਕੇ ਬਹਿ ਜਾਣਗੇ, ਇਹੀ ਗੱਲ ਹੈ। ਜੇ ਮੋਲਕ ਦੀ ਕਾਰ ਮੂਹਰੇ ਹੋ ਜਾਓ, ਮੋਲਕ ਨੂੰ ਰੋਕ ਕੇ ਦੇਖ ਲਓ ਤੁਸੀਂ, ਉਹ ਥਾਣੇ ਰਪਟ ਕਰਾ ਦੂਗਾ।
ਅੱਛਾ।
ਉਹਦਾ ਰਪਟ ਪੱਕੀ ਹੈ ਨਾ ਜੀ।
ਨਹੀਂ, ਮੋਲਕ ਨੂੰ ਐਮਐਲਏ ਕਿਹਨੇ ਬਣਾਇਆ?
ਉਸ ਅਸੀਂ ਬਣਾ ਬੈਠੇ, ਗਲਤੀ ਕਰ ਬੈਠੇ।
ਕਿਉਂ ਸਾਨੂੰ ਥਾਣੇ ਕਿਉਂ ਫੜਾਊਗਾ ਉਹ?
ਫੜਾਇਆ ਪਹਿਲਾਂ ਕਿਹੜਾ ਫੜਾਇਆ ਨਹੀਂ ਉੱਥੇ ਬਾਜੇ ਚੌਂਕ ਚੋਂ ਅਸੀਂ ਬੈਠੇ ਉਦੋਂ
ਅਸੀਂ ਆਦੇ ਹੱਕ, ਜੇ ਅਸੀਂ ਆਦੇ ਹੱਕਾਂ ਲਈ ਲੜਾਂਗੇ ਤੇ ਸਾਨੂੰ ਥਾਣੇ ਫੜਾਇਆ ਜਾਊਗਾ?
ਉਦੋਂ ਭਾਈ ਸਾਹਿਬ ਸਾਡੇ ਘਰਾਂ ਕੋਲੇ ਬੈਠੇ ਜੀ, ਅਸੀਂ ਉਧਰ ਪਰਲੇ ਪਾਸੇ ਧਰਨਾ ਲਾਇਆ ਸੀ। ਉਦੋਂ ਮੋਲਕ ਦੀ ਗੱਡੀ ਆਪਦੀ ਕੋਠੀ ਚੋਂ ਬਾਹਰ ਆਉਣ ਲੱਗੀ, ਅਸੀਂ ਉੱਥੇ ਉਹਨੂੰ ਰੋਕਿਆ। ਉਹਨੇ ਜਾ ਕੇ ਥਾਣੇ ਰਾਪਟ ਕਰ ਦਿੱਤੀ, ਕਹਿੰਦਾ ਮੇਰੀ ਕਾਰ ਰੋਕੀ ਨੇ, ਸਾਡੇ ਥਾਣੇ ਰਾਪਟ ਪਰਚਾ ਕਰਾ ਦੇਣੇ। ਅਮੋਲਕ ਨਹੀਂ ਕਰਾਇਆ ਸੀ ਉਦੋਂ। ਉਦੋਂ ਚਲੋ ਇਹਨੇ ਕਿਵੇਂ ਨਾ ਕਿਵੇਂ ਕਰਕੇ ਵਾਪਸ ਲੈ ਲਿਆ ਪਰਚਾ।
ਰਾਜੀਨਾਮਾ ਹੋ ਗਿਆ ਤੁਹਾਡਾ।
ਚਲੋ ਰਾਜੀਨਾਮਾ ਲਾ ਲਓ ਜਾਂ ਕਿਵੇਂ ਮਰਜ਼ੀ ਪ੍ਰਸ਼ਾਸਨ ਦਾ ਲਾ ਲਓ, ਕਿਵੇਂ ਮਰਜ਼ੀ ਜ਼ੋਰ ਲਾ ਲਓ ਉੱਤੋਂ ਵੀ ਇਹਨੇ ਪਰਚਾ ਵਾਪਸ ਲੈ ਲਿਆ, ਚਲੋ ਕੋਈ ਗੱਲ ਨਹੀਂ। ਪਰ ਜੇ ਹੁਣ ਇਹਦੀ ਕਾਰ ਰੋਕਾਂਗੇ, ਪਰਚਾ ਕਰਾ ਦੂਗਾ, ਅੰਦਰ ਵਾ ਦੂਗਾ। ਜਿਹੜੀ ਉਹ ਮਾੜੇ ਮੋਟੇ ਬੈਠੇ ਆ ਉਹ ਵੀ ਜਵਾਕਾਂ ਕੋਲ ਅੱਡ ਹੋ ਜਾਣਗੇ ਰਾਤ ਨੂੰ।
ਆਹ ਵੇਖ ਲਓ, ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ ਡਰਾ ਕੇ ਰੱਖਦੇ ਆ ਲੋਕਾਂ ਨੂੰ, ਜੇ ਉਹਦੀ ਗੱਡੀ ਘੇਰੋਗੇ ਐਮਐਲਏ ਨੂੰ, ਇਹ ਕਹਿੰਦੇ ਜਿਨ ਕਿ ਸਾਡੇ ਤੇ ਪਰਚਾ ਹੁੰਦਾ। ਲੋਕਾਂ ਦੀ ਜਿਹੜੀ ਸੰਘੀ ਹੈ ਦਬਾ ਕੇ ਰੱਖੀ ਹੋਈ ਹੈ, ਲੋਕ ਬੋਲਣਾ ਮਜਬੂਰ ਆ। ਹਾਂਜੀ
ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਨੇ ਆ, ਇੱਕ ਹਫਤੇ ਦਾ ਅਸੀਂ ਟਾਈਮ ਦਿੰਨੇ ਆ। ਜੇ ਉਹਨਾਂ ਨੇ ਇੱਕ ਹਫਤੇ ਸਾਡਾ ਇੱਥੇ ਕੋਈ ਹੱਲ ਨਾ ਕੀਤਾ ਤਾਂ ਅਸੀਂ ਵੱਡੇ ਪੱਧਰ ਤੇ ਇੱਥੇ ਚੱਕਾ ਜਾਮ ਕਰਾਂਗੇ, ਰੋਡ ਜਾਮ ਕਰਾਂਗੇ ਤੇ ਚਾਬੀਆਂ ਆਪਦੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਸਾਹਿਬ ਨੂੰ ਉੱਥੇ ਦੇ ਆਵਾਂਗੇ ਵੀ ਭਾਈ ਇਹਨੂੰ ਤੁਸੀਂ ਰੱਖ ਲਓ, ਸਾਡੇ ਤਾਂ ਪੱਲੇ ਵਿੱਚ ਕੁਛ ਹੈ ਨਹੀਂ ਗਾ ਇੱਥੇ।
ਹਾਂਜੀ ਸ਼ਰਮਾ ਜੀ, ਤੁਸੀਂ ਕਹਿੰਦੇ ਆ ਵੀ ਕਿੰਨੇ ਚਿਰ ਦਾ ਸਮਾਂ ਮੰਗਦੇ ਹੋ ਤੁਸੀਂ?
ਮੈਂ ਅਸੀਂ ਨਹੀਂ, ਮੈਂ ਤਾਂ ਦੁਕਾਨਦਾਰਾਂ ਦੇ ਨਾਲ ਹਾਂ। ਜਿਵੇਂ ਦੁਕਾਨਦਾਰਾਂ ਨੇ ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦਿੱਤਾ, ਇਹ ਵੀ ਬਹੁਤ ਜ਼ਿਆਦਾ ਦਿੱਤਾ। ਕਿਉਂ ਸਾਲਾਂ ਬੱਧੀ ਦਾ ਪਹਿਲਾਂ ਹੀ ਟਾਈਮ ਲੰਘ ਗਿਆ। ਚਲੋ ਦੁਕਾਨਦਾਰ ਬਹੁਤ ਸਮਝਦਾਰ ਹੁੰਦਾ ਵੀ ਏਡੀ ਛੇਤੀ ਤਾਂ ਹੱਥਾਂ ਤੇ ਸਰੋਂ ਨਹੀਂ ਜੰਮਣੀ। ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ, ਬੁੱਧਵਾਰ ਹੈ। ਅਗਲੇ ਬੁੱਧਵਾਰ ਅਸੀਂ ਆਪਦੀ ਜੋ ਕਮੇਟੀ ਇਹਨਾਂ ਦੀ ਹੈਗੀ ਹੈ ਉਹਦੇ ਨਾਲ ਰਾਇ ਕਰਕੇ ਅਸੀਂ ਬੁੱਧਵਾਰ ਆਉਂਦੇ ਨੂੰ ਇਹਦੇ ਚੱਕਾ ਜਾਮ ਕਰਾਂਗੇ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਪਹਿਲੀਆਂ ਸਰਕਾਰਾਂ ਵੇਲੇ ਸਾਡੇ ਮੁੱਖ ਮੰਤਰੀ ਜੀ ਆਏ ਸੀਗੇ ਇੱਥੇ ਜੈਤੋ, ਜਿਹੜੇ ਮੌਜੂਦਾ ਮੁੱਖ ਮੰਤਰੀ ਹੈ, ਉਹ ਕੁਦਰਤੀ ਚਲੋ ਪਾਣੀ ਹੋਣਾ, ਮੀਂਹ ਪੈ ਗਿਆ ਹੋਣਾ, ਉਹ ਸਰਦਾਰ ਜੀ ਝੇੜ 'ਚ ਗੱਲ ਕਰਦੇ ਸੀਗੇ ਵੀ ਯਾਰ ਕਿਸ਼ਤੀ ਲਿਆਉਂਦੇ ਤੇ ਮੈਂ ਹੋ ਸਕਦਾ ਕਿਸ਼ਤੀ ਤੇ ਆ ਜਾਂਦਾ ਵੀ ਜੈਤੋ ਦਾ ਪਾਣੀ ਇੰਨਾ। ਤੇ ਹੁਣ ਮੁੱਖ ਮੰਤਰੀ ਨੂੰ ਕਿਸ਼ਤੀ ਤੇ ਲਿਆਈਏ ਕਿ ਕਿਵੇਂ ਲੈ ਕੇ ਆਈਏ ਸਾਨੂੰ? ਹੁਣ ਸਾਡੇ ਦੁਕਾਨਦਾਰਾਂ ਨੂੰ ਕਿਸ਼ਤੀ ਭੇਜੋ, ਉਹਦੀਆਂ ਦੁਕਾਨਾਂ 'ਚ ਤਾਂ ਵੜ ਜਾਈਏ। ਇੱਕ ਮੇਰਾ ਵੀਰ ਹੈ ਆਮ ਆਦਮੀ ਪਾਰਟੀ ਦਾ, ਉਹ ਪਰਲੇ ਚੌਂਕ ਦੇ ਵਿੱਚ ਮਰਨ ਵਰਤ ਤੇ ਬੈਠਾ ਸੀ, ਕਹਿੰਦਾ ਸੀ ਪਾਣੀ ਸੜਕਾਂ ਤੇ ਫਿਰਦਾ ਸੀਵਰੇਜ ਦਾ, ਤੇ ਉਹਦਾ ਯਾਰ ਸਾਡੇ ਇੱਥੋਂ ਏਰੀਏ ਦਾ ਹੈ, ਉਹਦਾ ਆ ਕੇ ਸਾਡੀ ਸਾਰ ਲੈ ਲੈਂਦਾ, ਸਾਡਾ ਤਾਂ ਭਰਾ ਉਹ। ਚਲੋ ਪਾਰਟੀਆਂ ਦੇ ਵਿੱਚ ਮਤਭੇਦ ਹੁੰਦੇ ਆ, ਪਰ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਇਹਨਾਂ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ, ਇਹਨਾਂ ਨੂੰ ਮਜਬੂਰ ਨਾ ਕੀਤਾ ਜਾਵੇ ਧਰਨਾ ਲਾਉਣ ਤੇ। ਤੇ ਜੇ ਧਰਨਾ ਲਾਇਆ, ਇਹ ਸਾਰੇ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਉਹਦੇ ਧਰਨੇ ਦੇ ਵਿੱਚ ਹੋਣਗੇ।
ਜਾਣੀ ਕਿ ਚੇਤਾਵਨੀ ਹੈ ਤੁਹਾਡੀ?
ਹਾਂ, ਚੇਤਾਵਨੀ ਹੈ ਜੀ, ਹੋਰ ਸਾਡੇ ਕੋਲ ਹੈਗੀ ਹੈ? ਸਾਡੇ ਕੋਲ ਤਾਂ ਚੇਤਾਵਨੀਆਂ ਰਹਿ ਗਈਆਂ, ਉਹ ਇਹਨਾਂ ਨੂੰ ਦੇ ਦਿੰਦੇ ਆ ਗਾ, ਇਹਨਾਂ ਨੇ ਦੇਖਣਾ ਵੀ ਸਾਡੀ ਚੇਤਾਵਨੀ ਨੂੰ ਕਿਵੇਂ ਸਵੀਕਾਰ ਕਰਨਾ ਇਹਨਾਂ ਨੇ।
ਹਾਂਜੀ ਡਾਕਟਰ ਸਾਹਿਬ, ਤੁਹਾਡੀ ਵੀ ਦੁਕਾਨ ਇੱਥੇ, ਤੁਸੀਂ ਕਿਵੇਂ ਦੇਖਦੇ ਹੋ?
ਇੱਥੇ ਖੜੇ ਪਾਣੀ ਨਾਲ ਪੂਰਾ ਹੀ ਬੁਰਾ ਹਾਲ ਆ। ਜਿਹੜਾ ਡੇਂਗੂ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ, ਖੜੇ ਪਾਣੀ ਤੋਂ ਮੱਛਰ ਪੈਦਾ ਹੁੰਦਾ, ਨਾਲੀਆਂ ਦੇ ਪਾਣੀ ਨਾਲ ਜਿੰਨੇ ਵੀ ਲੋ- ਗੰਦੇ ਪਾਣੀ ਦੀ ਸਮੈਲ ਆਉਂਦੀ ਆ, ਲੋਕ ਇੱਥੋਂ ਦੀ ਲੰਘਣਾ ਵੀ ਪਸੰਦ ਨਹੀਂ ਕਰਦੇ। ਫੋਨ ਕਰਦੇ ਆ ਵੀ ਇੱਥੋਂ ਦੀ ਰਸਤਾ ਚੱਲਦਾ, ਅਸੀਂ ਆਈਏ ਜਾਂ ਨਾ ਆਈਏ। ਇੰਨਾ ਬੁਰਾ ਹਾਲ ਆ ਵੀ ਸਾਡੀ ਮੰਡੀ ਦਾ। ਅਸੀਂ ਵੀ ਸਾਰੇ ਦੁਕਾਨਦਾਰਾਂ ਦਾ, ਜਿਵੇਂ ਸ਼ਰਮਾ ਜੀ ਨੇ ਤੁਹਾਨੂੰ ਦੱਸਿਆ ਵੀ ਅਸੀਂ ਚੱਕਾ ਜਾਮ ਕਰਾਂਗੇ, ਧਰਨਾ ਦੇਵਾਂਗੇ, ਅਸੀਂ ਇਹਨਾਂ ਦੇ ਨਾਲ ਸਹਿਮਤ ਆ। ਇਹ ਅਸੀਂ ਚੇਤਾਵਨੀ ਦਿੱਤੀ ਹੈ ਜੀ ਸਰਕਾਰ ਨੂੰ।
ਦੁਕਾਨਦਾਰ ਵੀਰਾਂ ਦਾ ਕਹਿਣਾ ਕਿ ਜੇ ਸੜਕ ਦਾ ਹੱਲ ਕੁਝ ਹਫ਼ਤੇ ਦੇ ਵਿੱਚ ਨਾ ਹੋਇਆ, ਅਸੀਂ ਆਪਦੀਆਂ ਦੁਕਾਨਾਂ ਨੂੰ ਜਿੰਦਰੇ ਲਾ ਕੇ ਚਾਬੀਆਂ ਐਸਡੀਐਮ ਦੇ ਦਫ਼ਤਰ ਫੜਾ ਆਵਾਂਗੇ ਤੇ ਸ਼ਾਇਦ ਅਸੀਂ ਚੱਕਾ ਜਾਮ ਵੀ ਕਰੀਏ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਕੋਈ ਇਸ ਰੋਡ ਉੱਤੋਂ ਦੀ ਟੱਪਦਾ, ਪਹਿਲਾਂ ਫੋਨ ਕਰਕੇ ਪੁੱਛਦਾ ਨੇੜੇ ਦੇ ਗੁਆਂਢੀ ਨੂੰ ਬਈ ਇਹ ਸੜਕ ਚਾਲੂ ਹੈਗੀ ਆ ਜਾਂ ਨਹੀਂ ਚਾਲੂ, ਲੰਘ ਜੂ ਜਾਂ ਨਹੀਂ ਨਹੀਂ ਲੰਘ ਜੂ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਫੇਰ ਮਿਲਦੇ ਹਾਂ, ਧੰਨਵਾਦ।